ਤੁਹਾਡਾ ਬੱਚਾ ਕਹਿ ਰਿਹਾ ਵੀ ਮੈਂ ਤਾਂ ਭਾਈ ਕੁੜੀ ਨਾਲ ਵਿਆਹ ਨਹੀਂ ਕਰਾਉਣਾ, ਮੈਨੂੰ ਤਾਂ ਮੁੰਡੇ ਪਸੰਦ ਆ, ਜਾਂ ਮੁੰਡਾ ਕਹਿੰਦਾ ਵੀ ਮੈਂ ਤਾਂ ਕੁੜੀ ਬਣਨਾ ਜਾਂ ਕੁੜੀ ਪਸੰਦ ਆ, ਕੁੜੀ ਕੁੜੀ ਨਾਲ ਵਿਆਹ ਕਰਾ ਰਹੀ ਆ।
ਹੂੰ ਹੂੰ
ਹੋਰ ਸੁਸਾਇਟੀ ਕਿਵੇਂ ਟੁੱਟਦੀ ਹੁੰਦੀ ਆ? ਜਾਂ ਤੁਹਾਡੇ ਬੱਚੇ ਕਹਿੰਦੇ ਅਸੀਂ ਤਾਂ ਵਿਆਹ ਹੀ ਨਹੀਂ ਕਰਾਉਣਾ, ਜਾਂ ਤੁਹਾਡਾ ਕੁਦਰਤੀ ਜਿਹੜਾ ਲਾਈਫ ਸਾਈਕਲ ਤੁਹਾਡਾ ਪਰਿਵਾਰ, ਜਾਂ ਤੁਹਾਡੇ ਬੱਚੇ ਕਹਿੰਦੇ ਤੁਹਾਡੇ ਨਾਲ ਰਹਿਣਾ ਹੀ ਨਹੀਂ।
ਤਾਂ ਫਿਰ ਉਹਨਾਂ ਨੂੰ ਪਤਾ ਵੀ ਸਾਡੇ ਬੱਚੇ ਨੂੰ ਇਹ ਚੀਜ਼ ਪੜ੍ਹਾਈ ਜਾ ਰਹੀ ਹੈ, ਤਾਂ ਫਿਰ ਉਹਨਾਂ ਨੇ ਕੁਝ ਚੇਂਜ ਵੀ ਕੀਤਾ ਆਪਦੇ 'ਚ?
ਵੀ ਤੁਸੀਂ ਨਿਆਣਿਆਂ ਨੂੰ ਪੰਜਾਬ 'ਚ ਪੜ੍ਹਾਉਣ ਦੀ ਕੋਸ਼ਿਸ਼ ਕਰੋ, ਛੋਟੇ ਹੁੰਦੇ ਬੱਚੇ ਨੂੰ ਪੰਜਾਬ 'ਚ ਆਦਿ ਨੂੰ ਪੰਜਾਬੀ ਨਾਲ ਜੋੜੋਗੇ ਤਾਂ ਵਧੀਆ ਰਹੂ, ਜਿਹੜਾ ਵੀ ਕਰ ਸਕਦਾ ਕੋਈ ਭੈਣ ਭਾਈ।
ਹੂੰ ਹੂੰ
ਉਹ ਚੀਜ਼ ਮੁੜ ਕੇ ਜੇ ਤੁਸੀਂ ਕੱਲ੍ਹ ਨੂੰ ਵਾਪਸ ਵੀ ਆਉਣਾ, ਉਹ ਫਿਰ ਨੂੰ ਦਿੱਕਤ ਨਹੀਂ ਆਊਗੀ। ਨਹੀਂ ਦਿੱਕਤ ਬਹੁਤ ਆਉਂਦੀ ਆ ਹੁਣ।
ਕਿਉਂਕਿ ਅਮਰਜੀਤ ਬਾਈ ਇਹ ਜੜ੍ਹਾਂ ਨੇ, ਸ਼ਾਇਦ ਜੇ ਜੜ੍ਹਾਂ ਨਾਲ ਟੁੱਟ ਗਏ ਤੇ ਜੜ੍ਹਾਂ ਨਾਲੋਂ ਟੁੱਟਣ ਵਾਲਾ ਬਹੁਤਾ ਟਾਈਮ ਜਿਹੜਾ ਦਰਖਤ ਆ ਉਹ ਵੀ ਹਰਾ ਨਹੀਂ ਰਹਿੰਦਾ।
ਨਹੀਂ, ਉਹ ਟੁੱਟ ਹੀ ਗਿਆ ਆਲਮੋਸਟ। ਜਿਹੜੇ ਹੁਣ ਬੱਚੇ ਬਾਹਰ ਸਾਡੇ ਵੱਡੇ ਹੋ ਗਏ, ਉਹ ਤਾਂ ਵਾਪਸ ਮੁੜਦੇ ਨਹੀਂ ਗੇ, ਉਹ ਤਾਂ ਹੁਣ ਜ਼ਮੀਨਾਂ ਵੇਚੀ ਜਾਂਦੇ। ਉਹ ਤਾਂ ਕਹਿੰਦੇ ਵੀ ਤੁਸੀਂ ਵੇਚਣੀ ਆ ਵੇਚ ਦਿਓ, ਨਹੀਂ ਅਸੀਂ ਵੇਚ ਦਿਆਂਗੇ, ਉਹਨਾਂ ਨੇ ਤਾਂ ਆਉਣਾ ਨਹੀਂ ਨਾ।
ਹੂੰ ਹੂੰ
ਇਹ ਚੀਜ਼ ਕਿਤੇ ਨਾ ਕਿਤੇ ਜੇ ਤੁਹਾਡਾ ਬੱਚੇ ਦਾ ਇੱਥੇ ਬਚਪਨ 'ਚ 5-7 ਸਾਲ 10 ਸਾਲ ਗੁਜ਼ਾਰ ਗਿਆ ਤਾਂ ਉਹਦਾ ਟੱਚ ਰਹੂਗਾ ਪਿੱਛੇ।
ਹੂੰ ਬਿਲਕੁਲ ਬਿਲਕੁਲ।
ਕਿ ਓਵਰਆਲ ਹਾਲਾਤ ਉੱਧਰ ਵੀ ਸਾਰੇ ਦੁਨੀਆ 'ਚ ਤੁਸੀਂ ਦੇਖੋ ਵੀ ਉੱਥੇ ਤੁਹਾਨੂੰ 18-18 20-20 ਘੰਟੇ ਕੰਮ ਕਰਨ ਦਾ, ਮਹਿੰਗਾਈ ਵਧੀ ਪਈ ਆ, ਲੈ ਦੇ ਕੇ ਰੋਟੀ ਪਾਣੀ ਹੋਈ ਆ, ਕਿਉਂਕਿ ਉੱਥੇ ਜਿਹੜਾ ਰਸੈਸ਼ਨ ਦੀ ਵੀ ਦੁਨੀਆ ਭਰ 'ਚ ਹੈਗੀ ਗੱਲਬਾਤ ਚੱਲਦੀ ਵੀ ਨੌਕਰੀਆਂ ਜਾ ਰਹੀਆਂ, ਰਸੈਸ਼ਨ ਮੰਦੀ ਤਾਂ ਆ ਹੀ ਗਈ,
ਹੂੰ ਹੂੰ
ਜਾਂ ਵਿਸ਼ਵ ਜੰਗ ਦੀਆਂ ਵੀ ਰੌਲਾ ਚੱਲਦਾ ਗਾ, ਕਈ ਮੁਲਕਾਂ ਦਾ ਆਪਸ 'ਚ ਚੱਲੀ ਜਾਂਦਾ ਗਾ।
ਗੱਲਾਂ ਚੱਲਦੀਆਂ।
ਵੀ ਇਹਨਾਂ ਅਨਸਰਟਨਟੀਆਂ ਦੇ ਵਿੱਚ ਅਲਟੀਮੇਟਲੀ ਤੁਸੀਂ ਫੇਰ ਹੀ ਬਚੋਗੇ ਵੀ ਤੁਹਾਡਾ ਭੋਜਨ ਤੁਹਾਡੇ ਕੋਲੇ, ਪਸ਼ੂ ਧਨ ਤੁਹਾਡੇ ਕੋਲੇ ਆ, ਤੁਹਾਡੀ ਸਬਜ਼ੀ ਭਾਜੀ ਆ।
ਹੂੰ ਹੂੰ
ਇਸੇ ਕਰਕੇ ਉਹ ਕਿਸੇ ਵੀ ਕੀਮਤ 'ਤੇ ਲੈਣਾ ਚਾਹੁੰਦੇ ਆ।
ਇਹ ਚੀਜ਼ਾਂ ਨੂੰ।
ਬਿਲਕੁਲ।
ਜਦੋਂ ਇਹ ਗੱਲਾਂ ਲੋਕਾਂ ਕੋਲੇ ਕਰਦੇ ਹੋ, ਆਮ ਲੋਕਾਂ ਕੋਲੇ, ਤਾਂ ਸਮਝ ਜਾਂਦੇ ਆ ਸਿਖਾ ਲਿਆਂ ਕਿ ਨਹੀਂ?
ਨਹੀਂ, ਉਹ ਹੁਣ ਤਾਂ ਥੋੜ੍ਹੇ ਥੋੜ੍ਹੇ ਸਮਝਣ ਲੱਗ ਗਏ।
ਹੂੰ
ਜੇ ਅੱਜ ਤੋਂ ਤੁਸੀਂ 2-3 ਸਾਲ ਪਹਿਲਾਂ ਗੱਲ ਕਰਦੇ ਸੀਗੇ, ਉਦੋਂ ਨਹੀਂ ਸੀ ਸਮਝਦੇ, ਕਿਉਂਕਿ ਹੁਣ ਉਦੋਂ ਕਹਿੰਦੇ ਸੀ ਬਾਈ ਇਹ ਕਿਵੇਂ ਹੋ ਜੂ, ਐਂ ਕਿਵੇਂ ਹੋ ਜੂ, ਜਿਵੇਂ ਆਪਣੇ ਆਮ ਚੱਲਦੀ ਹੈ ਨਾ ਗੱਲ, ਹਾਂ ਐਵੇਂ ਕਮਲੀਆਂ ਮਾਰੀ ਜਾਂਦਾ, ਐਂ ਕਿਵੇਂ ਹੋ ਜੂ।
ਹਾਂ, ਕੀ ਕਹਿੰਦੇ ਸੀ ਉਦੋਂ? ਐਵੇਂ ਕਮਲੀਆਂ ਮਾਰੀ ਜਾਂਦਾ। ਹਾਂ
ਕਿ ਹੁਣ ਮੈਂ ਉਹੀ ਜਿਵੇਂ ਤੁਹਾਨੂੰ ਕਿਹਾ ਨਾ ਵੀ ਜਿਵੇਂ ਉਹ ਚੀਜ਼ਾਂ ਪਿਛਲੇ 3-4 ਸਾਲ 'ਚ ਬਹੁਤ ਵੱਡੇ ਲੈਵਲ 'ਤੇ ਚੇਂਜ ਆਏ ਆ।
ਹੂੰ
ਨੌਜਵਾਨਾਂ ਨੂੰ ਹਾਰਟ ਅਟੈਕ, ਮੌਤਾਂ,
ਬਿਲਕੁਲ।
ਦੁਨੀਆ ਭਰ ਦੇ ਡਾਕਟਰ ਕਹਿ ਰਹੇ ਵੀ ਭਾਈ ਇਹ ਉਹਦੇ ਟੀਕੇ ਨਾਲ ਹੋਇਆ।
ਹੂੰ ਕੋਵਿਡ ਵੈਕਸੀਨ, ਪਾਣੀ ਲੈ ਲਓ, ਕੋਵਿਡ ਵੈਕਸੀਨ ਦੇ ਨਾਲ ਹੋਇਆ।
ਹਾਂ, ਅਤੇ ਉਹ ਆਮ ਕਰਕੇ ਨਾ ਇਹ ਚੀਜ਼ ਦਾ ਚੇਤਨਾ ਪੱਧਰ ਤੁਸੀਂ ਲਾ ਲਓ ਵੀ ਪਿੰਡਾਂ 'ਚ ਸਮੂਹਿਕ ਚੇਤਨਾ, ਪਿੰਡਾਂ 'ਚ ਵੀ ਇਹ ਗੱਲ ਚੱਲ ਪਈ ਸੀ ਉਦੋਂ ਵੀ ਯਾਰ ਜਿਹੜਾ ਬੰਦਾ ਵੀ ਬਿਮਾਰ ਹੁੰਦਾ ਉਹ ਇਹ ਹਸਪਤਾਲ ਨਾ ਜਾਓ, ਮੁੜਦਾ ਨਹੀਂ, ਜਿਉਂਦਾ ਨਹੀਂ ਮੁੜਦਾ।
ਹੂੰ ਚੱਲ ਪਈ ਸੀ, ਚੱਲ ਪਈ ਸੀ, ਬਿਲਕੁਲ ਚੱਲੀ।
ਜਾਂ ਲੋਕ ਕਹਿੰਦੇ ਸੀ ਵੀ ਨਾ ਅਸੀਂ ਨਹੀਂ ਲੈਣੀ, ਜਿਵੇਂ ਕਿਸਾਨ ਅੰਦੋਲਨ 'ਚ ਹੀ ਲਾ ਲਓ ਤੁਸੀਂ, ਕਿਸਾਨ ਕਹਿੰਦੇ ਸੀ ਸਾਨੂੰ ਇਹ ਤਾਂ ਤੁਹਾਡਾ ਡਰਾਮਾ ਹੈਗਾ, ਸਾਡੇ ਹੋਣੀ ਤਾਂ ਸਾਡੀ ਜ਼ਮੀਨ ਆ।
ਹੂੰ ਹਾਂ, ਉਦੋਂ ਇਕੱਠੇ ਰਹੇ ਆ, ਉਦੋਂ ਤਾਂ ਕੁਝ ਹੋਇਆ ਨਹੀਂ।
ਹਾਂ, ਕਿਸਾਨ ਕਿੱਡੇ ਇਕੱਠੇ ਰਿਹਾ, ਉਹਦੇ ਨਾਲ ਹੀ ਬਾਰਡਰ 'ਤੇ ਕਿਸਾਨ ਬੈਠੇ ਆ, ਦਿੱਲੀ 'ਚ ਇਹਨਾਂ ਨੇ ਕੀ ਕੁੱਖ ਕੀਤਾ।
ਹਾਂ।
ਡਰ ਆ ਨਾ, ਜਿਹੜਾ ਕਾਰੋਬਾਰ ਆ ਦੋ ਚੀਜ਼ਾਂ ਨਾਲ ਹੀ ਚੱਲਦਾ, ਜਿਹੜੇ ਮਾਰਕੀਟ ਕੰਪਨੀਆਂ ਵੀ ਹੈ ਨਾ, ਜਾਂ ਤਾਂ ਡਰਾ ਲਓ ਜਾਂ ਤੁਸੀਂ ਕਹਿ ਲਓ ਗੱਲ ਉਹਨਾਂ ਨੂੰ ਲਾਲਚ ਦੇ ਦਿਓ,
ਹੂੰ ਹੂੰ ਬਿਲਕੁਲ।
ਉਹਦੇ ਨਾਲ ਚੱਲ। ਹੁਣ ਕਿਸਾਨ ਡਰੇ ਨਹੀਂ, ਕਿਸਾਨ ਡਰੇ ਨਹੀਂ, ਜੇ ਡਰ ਜਾਂਦੇ ਤਾਂ ਫਿਰ ਔਖਾ ਹੋ ਗਿਆ ਸੀ ਕੰਮ, ਉਹ ਚੱਕ ਉਠਾ ਦੇਣਾ ਸੀਗਾ।
ਹਾਂ ਹੂੰ
ਕਿਸਾਨ ਸਮਝ ਗਏ ਸੀ ਗੱਲ ਇਹ। ਤੁਸੀਂ ਸਾਡੇ ਜਿਹੜੇ ਭੋਲੇ, ਹੁਣ ਜਿਵੇਂ ਆਪਾਂ ਕਹਿੰਦੇ ਭੋਲਿਆਂ ਬੰਦਿਆਂ 'ਚ ਰੱਬ ਵਸਦਾ, ਪਿੰਡਾਂ 'ਚ ਰੱਬ ਵਸਦਾ ਆਪਾਂ ਕਹਿ ਦਿੰਦੇ ਹਾਂ, ਇਹ ਚੀਜ਼ ਹੈਗੀ ਵੀ ਆ ਗੱਲ।
ਹੂੰ
ਅਲਟੀਮੇਟਲੀ ਅਸੀਂ ਯਾਰ ਆਪਦੇ ਮੂਲ ਸਿਧਾਂਤ ਵੱਲ ਮੁੜੀਏ।
ਹੂੰ।